ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਲਓ ਜੀ, ਇੰਗਲੈਂਡ 'ਚ ਹੋ ਗਈ ਧੁੱਪ ਤੇ ਆਪਾਂ ਵੀ ਪੰਜਾਬ ਵਾਂਗੂ ਲੈ ਲਏ ਦੁਪੱਟੇ ਸਿਰਾਂ ਦੇ ਉੱਤੇ ਤੇ ਚੱਲੇ ਆ ਕੰਮਾਂ ਕਾਰਾਂ ਨੂੰ। ਜਦੋਂ ਧੁੱਪਾਂ ਨਿਕਲਦੀਆਂ ਨੇ, ਗੋਰੇ ਸਾਰੇ ਪਿਕਨਿਕ ਦੇ ਲਈ ਤਿਆਰ ਹੁੰਦੇ ਆ ਤੇ ਬੀਰਾਂ ਬੂਰਾਂ ਖਰੀਦਦੇ ਆ, ਡਰਿੰਕਾਂ ਖਰੀਦਦੇ ਆ, ਬਰਫ਼ ਖਰੀਦਦੇ ਆ ਨਾ, ਤੇ ਪਾਰਕਾਂ ਦੇ ਵਿੱਚੋਂ ਚਲੇ ਜਾਂਦੇ ਆ, ਪਾਰਕਾਂ 'ਚ ਬਹਿ ਜਾਂਦੇ ਆ ਚਟਾਈ ਵਗੈਰਾ ਵਿਛਾ ਕੇ ਹਨਾ, ਤੇ ਇੰਜੋਏ ਕਰਦੇ ਆ। ਇਹ ਸੋਚਦੇ ਆ ਕਿ ਕਿੰਨੇ ਟਾਈਮ ਬਾਅਦ ਧੁੱਪ ਆਈ ਆ, ਅਸੀਂ ਇੰਜੋਏ ਕਰੀਏ। ਤੇ ਅਸੀਂ ਇਹ ਸਿਰ ਤੇ ਚੁੰਨੀਆਂ ਲੈ ਲਓ ਤੇ ਰੰਗ ਨਾ ਸਾਡੇ ਕਾਲੇ ਹੋ ਜਾਣ, ਪਹਿਲੇ ਹੀ ਕਾਲੇ ਆ। ਤੇ ਹੋਰ ਧੁੱਪ ਨਿਕਲੀ ਆ, ਕੱਪੜੇ ਕੁੱਪੜੇ ਧੋ ਲਈਏ ਤੇ ਬਾਹਰ ਪਾ ਦਈਏ ਸੁੱਕਣੇ, ਘਰ ਦੇ ਕੰਮ ਕਾਰ ਕਰ ਲਈਏ ਹਨਾ। ਇੰਨੀ ਕਰੜੀ ਧੁੱਪ ਪੈਂਦੀ ਆ ਤੇ ਇੱਥੇ ਦੀ ਪਤਾ ਨਹੀਂ ਧੁੱਪ ਕਿਹੋ ਜਿਹੀ ਆ, ਗਰਮੀ ਕਿਹੋ ਜਿਹੀ। ਇੱਥੇ ਲਾਈਕ ਪਸੀਨਾ ਨਹੀਂ ਆਉਂਦਾ, ਜਿਵੇਂ ਆਪਾਂ ਨੂੰ ਪੰਜਾਬ ਦੇ ਵਿੱਚ ਪਸੀਨੇ ਪਸੀਨਾ ਹੀ ਹੋ ਜਾਂਦਾ, ਮੁੜਕੋ ਮੁੜਕੀ ਹੋ ਜਾਂਦਾ ਹਨਾ। ਇੱਥੇ ਆਉਂਦਾ, ਕਈ ਲੋਕਾਂ ਨੂੰ ਆਉਂਦਾ ਜਿਹੜੇ ਇੱਥੇ ਦੇ ਬੋਰਨ ਆ, ਪਰ ਹੁਣ ਆਪਾਂ ਤਾਂ ਪੰਜਾਬ ਦੇ ਬੋਰਨ ਆ ਹਨਾ, ਤੇ ਇੱਥੇ ਆਪਾਂ ਨੂੰ ਨਹੀਂ ਜਿੱਦਾਂ ਮੁੜਕਾ ਮੁੜਕਾ ਨਹੀਂ ਇੰਨਾ ਆਉਂਦਾ, ਮਾੜਾ ਮੋਟਾ ਆਉਂਦਾ ਬਸ। ਅੱਜ ਮੈਂ ਰੋਟੀ ਖਾ ਕੇ ਹਨਾ ਪੈ ਗਈ, ਤਾਂ ਤੁਹਾਨੂੰ ਪਤਾ ਮੈਂ ਦੋ ਵਜੇ ਕੰਮ ਤੇ ਜਾਂਦੀ ਹੁੰਦੀ ਆ, ਤਾਂ ਫਿਰ ਦੋ ਵਜੇ ਕੰਮ ਤੇ ਜਾਣ ਨੂੰ ਮੇਰਾ ਜਮੀ ਜੀ ਨਹੀਂ ਕੀਤਾ, ਸੁਸਤੀ ਆ ਗਈ ਪੂਰੀ ਤੇ ਐਂ ਲੱਗਦਾ ਸੀ ਸੌਂ ਜਾ ਬਸ ਸੌਂ ਜਾ ਹੋਰ, ਪਰ ਕੰਮ ਤੇ ਜਾਣਾ ਸੀ, ਉੱਠਣਾ ਪਿਆ ਹਨਾ, ਛੁੱਟੀ ਵੀ ਨਹੀਂ ਮਾਰ ਸਕਦੇ। ਹੁਣ ਕੰਮ ਵੱਲ ਚੱਲੀ ਆ। ਹੁਣ ਕੱਲ੍ਹ ਨੂੰ ਮੈਨੂੰ ਕੱਲ੍ਹ ਨੂੰ ਮੈਨੂੰ ਛੁੱਟੀ ਆ, ਅੱਜ ਜਾਣਾ ਬਸ। ਬੱਸ ਸਟਾਪ ਤੇ ਪਹੁੰਚ ਗਈ ਤੇ ਛਾਂ ਜੀ ਦੇਖ ਕੇ ਖੜਦੀ ਆ ਛਾਵੇਂ। ਬੱਸ ਮਿਲ ਗਈ ਜਲਦੀ ਤੇ ਮੈਂ ਜਾ ਰਹੀ ਹਾਂ ਹੁਣ ਕੰਮ ਵੱਲ ਨੂੰ, ਤੇ ਬਾਕੀ ਵੀਡੀਓ ਨੀਚੇ ਉਤਰ ਕੇ ਬਣਾਉਣੀ ਆ। ਆ ਹੈਗੇ ਨੇ ਗੋਰਿਆਂ ਦੇ ਘਰ। ਮੈਂ ਬੱਸ 'ਚ ਜਾ ਰਹੀ ਹਾਂ, ਸੋਚਿਆ ਜਾਂਦੇ ਜਾਂਦੇ ਵੀਡੀਓ ਬਣਾ ਲਵਾਂ। ਰਸਤੇ ਦੇ ਵਿੱਚ ਬੱਸ ਸਟਾਪ ਆ ਰਹੇ ਆ ਜਿਹੜੇ ਛੋਟੇ ਛੋਟੇ ਬਣੇ ਹੋਏ ਆ ਇੱਥੇ, ਜ਼ਿਆਦਾ ਵੱਡੇ ਨਹੀਂ, ਕਿਉਂਕਿ ਜਗ੍ਹਾ ਜਗ੍ਹਾ 'ਤੇ ਬੱਸ ਸਟਾਪ ਬਣੇ ਹੋਏ ਆ, ਉਹਦੇ ਕਰਕੇ ਜ਼ਿਆਦਾ ਲੋਕਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਹੈਗੀ ਹੈ ਨਾ। ਤੁਸੀਂ ਘਰ ਦੇਖੋ ਕਿਵੇਂ ਲਾਈਨਾਂ ਦੇ ਵਿੱਚ ਇਹਨਾਂ ਨੇ ਚਿਣੇ ਆ। ਤੇ ਬਾਕੀ ਇਹਨਾਂ ਛੱਤਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਹਨਾ ਕਿ ਉੱਪਰ ਮੀਂਹ ਨਾ ਖੜੇ, ਇਸ ਕਰਕੇ ਇਹਨਾਂ ਦੇ ਘਰਾਂ ਦੀਆਂ ਛੱਤਾਂ ਇਸ ਤਰ੍ਹਾਂ ਦੀਆਂ ਬਣੀਆਂ ਹੁੰਦੀਆਂ ਨੇਗੀਆਂ। ਕੱਲ੍ਹ ਪਰਸੋਂ ਦੀ ਇੱਕ ਦੋ ਵੀਡੀਓਜ਼ ਦੇਖੀਆਂ ਨੇ, ਪੰਜਾਬ ਤੋਂ ਨੇ, ਪਤਾ ਨਹੀਂ ਫੇਕ ਨੇ, ਪਤਾ ਨਹੀਂ ਉਹ ਰੀਅਲ ਨੇ, ਜਿਹਦੇ ਵਿੱਚ ਦੱਸਿਆ ਜਾਂਦਾ ਕਿ ਜਿਹੜੀ ਧਰਤੀ ਹੈ, ਧਰਤੀ ਦੇ ਵਿੱਚ ਉਹ ਬੁਲਬੁਲੇ ਜਿਹੇ ਨਿਕਲ ਰਹੇ ਸੀਗੇ। ਕਹਿੰਦੇ ਸੀ ਵੀ ਗਰਮੀ ਜ਼ਿਆਦਾ ਹੋਣ ਕਰਕੇ ਧਰਤੀ ਦੇ ਵਿੱਚੋਂ ਕਿਤੇ ਨਾ ਕਿਤੇ ਕੋਈ ਨਾ ਕੋਈ ਜਗ੍ਹਾ 'ਤੇ ਬੁਲਬੁਲੇ ਜਿਹੇ ਨਿਕਲ ਰਹੇ ਆ। ਕੀ ਗੱਲ ਸੱਚ ਆ ਜਾਂ ਫਿਰ ਵੀਡੀਓ ਫੇਕ ਸੀ? ਤੇ ਜੇ ਸੱਚ ਹੈ ਤਾਂ ਇਹਦਾ ਕੀ ਕਾਰਨ ਆ? ਮੀਨਸ ਕਿ ਗਰਮੀ ਜ਼ਿਆਦਾ ਵੱਧ ਗਈ, ਧੁੱਪ ਜ਼ਿਆਦਾ ਵੱਧ ਗਈ ਆ, ਦਰਖਤਾਂ ਦੀ ਕਮੀ ਹੋ ਗਈ ਆ। ਪੰਜਾਬ ਦੇ ਵਿੱਚ ਵੱਧ ਤੋਂ ਵੱਧ ਦਰਖਤ ਲਾਓ। ਆਹ ਦੇਖੋ, ਗੋਰਿਆਂ ਨੇ ਹਰ ਜਗ੍ਹਾ ਤੇ ਦਰਖਤ ਲਾ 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 ਕੇ ਹਰਿਆਲੀ ਕੀਤੀ ਆ। ਆਹ ਦੇਖ ਰਹੇ ਹੋ ਤੁਸੀਂ, ਆਲੇ ਦੁਆਲੇ ਸਾਰੇ ਦਰਖਤ ਹੀ ਦਰਖਤ ਲਾਏ ਆ ਇਹਨਾਂ ਨੇ। ਸੋ ਤਾਂ ਕਰਕੇ ਇੱਥੇ ਠੰਡ ਵੀ ਬਹੁਤ ਰਹਿੰਦੀ ਹੈ। ਹੁਣ ਥੋੜ੍ਹੇ ਦਿਨ ਰਹਿਣੀ ਆ ਧੁੱਪ ਤੇ ਗਰਮੀ ਹੈ ਨਾ, ਤਾਂ ਫੇਰ ਇਹ ਤੋਂ ਬਾਅਦ ਤਾਂ ਤੁਹਾਨੂੰ ਪਤਾ ਸਾਰਾ ਸਾਲ ਇੱਥੇ ਠੰਡ ਹੀ ਚੱਲਦੀ ਹੈ। ਕਦੇ ਸਨੋ ਪੈ ਗਈ, ਮੀਂਹ ਤਾਂ ਇੱਥੇ ਹਟਦਾ ਹੀ ਨਹੀਂ ਹੈ ਨਾ। ਤਾਂ ਕਰਕੇ ਵੱਧ ਤੋਂ ਵੱਧ ਦਰਖਤ ਜ਼ਰੂਰ ਲਾਓ ਪੰਜਾਬ ਦੇ ਵਿੱਚ।